ਵੇ ਦੇ ਕੋ ਗਾਣੇ ਵਾਲੀ ਜਾਂਦਾ ਹੈ ਜੇ ਮੈਨੂੰ ਮਾਈਕ ਫੜਾਉਣਾ ਟਾਈਮ ਖਰਾਬ ਹੋਣਾ ਹੀ ਹੋਣਾ ਮੈਂ ਗਾਣਾ ਹੀ ਕੋਈ ਗਾਣਾ ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਂ ਸਖਿਨ ਸਰਿੰਦਰ ਸ਼ੰਦੇ ਵਾਲਾ ਵੈਸੇ ਵੀ ਬਾ ਯਾਦ ਕਲਾਕਾਰ ਬਾਰੇ ਜਿਹਦੀ ਕਿ ਮੈਂ ਵੀਡੀਓ ਦੇਖੀ ਕੁਝ ਦਿਨ ਪਹਿਲਾਂ YouTube ਤੇ ਇੱਕ ਵੀਡੀਓ ਆਈ ਤੇ ਉਹ 스테ਜ ਤੇ ਗੱਲਬਾਤ ਕਰ ਰਿਹਾ ਤੇ ਉਹਦੀ ਇਹ ਹੋਰ ਵੀ ਕਾਫੀ ਕਲਾਕਾਰ ਸੀਗੇ ਮੈਂ ਸਾਰੇ ਦਾ ਸਤਿਕਾਰ ਕਰਦਾਂ ਲੇਕਿਨ ਇਸ ਕਲਾਕਾਰ ਨੇ ਅ ਬਹੁਤ ਹੀ ਘੜੀਆਂ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ ਪਹਿਲੀ ਗੱਲ ਤਾਂ ਮੈਨੂੰ ਇਹ ਗੱਲ ਗੈਣਾ ਚਾਹਨਾ ਤੋਂ ਬਹੁਤ ਵੱਡਾ ਕਲਾਕਾਰ ਬਣਿਆ ਫਿਰਦਾ ਐਣਕਾਂ ਜੀਆਂ ਲਾ ਕੇ ਰਾਤ ਨੂੰ ਨੇਰੇ 'ਚ ਫਿਰ ਉਹਨੇ ਕਈਆਂ ਕਲਾਕਾਰਾਂ ਨੂੰ ਮਖੌਲ ਵੀ ਕੀਤਾ ਜੈਲੀ ਬਾਈ ਨੂੰ ਵੀ ਮਖੌਲ ਕੀਤਾ ਤੇ ਜੇ ਮੇਰੇ ਉਹ ਕਲਿੱਪ ਮਿਲਿਆ ਮੈਂ ਤੁਹਾਨੂੰ ਕਲਿੱਪ ਵੀ ਉਹਦਾ ਵਿੱਚ ਪਾਉਂਗਾ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰੂੰਗਾ ਮੈਂ ਬਿਲੋ ਉਸ ਕਲਾਕਾਰ ਨੂੰ ਇਹ ਕਹਾਵੀ ਭਰਾਵਾ ਤੂੰ ਜਮ ਲੈਵਲ ਜਿੰਨੀ ਤੇਰੀ ਉਮਰ ਐ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ ਤੇ ਜੇ ਤਾਂ ਤੂੰ ਬਾਕੀ ਬਹੁਤ ਵੱਡਾ ਆਪਣੇ ਆਪ ਨੂੰ ਨਾਮ ਤਾਂ ਉਹਨੂੰ ਤਰੀਕੇ ਨਾਲ ਨੂੰ ਬੜਾ ਵੱਡਾ ਜ਼ਿੰਮੇਵਾਰ ਬਣਿਆ ਫਿਰਦਾ ਉਹ ਤੇ ਜੈਲਦਾਰ ਬਣਿਆ ਫਿਰਦਾ ਤੇ ਮੈਂ ਉਸ ਭਰਾ ਨੂੰ ਇਹ ਕਹਿਣਾ ਚਾਹਨਾ ਦੇਖ ਭਰਾਵਾ ਠੀਕ ਆ ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓ ਪੈਸੇ ਦੇ ਕੇ ਕਲਾਕਾਰ ਬਣੇ ਹੋ ਠੀਕ ਹੈ ਲੇਕਿਨ ਸਾਡੇ ਫਾਦਰ ਸਾਹਿਬ ਮੇਰੇ ਫਾਦਰ ਸਾਹਿਬ ਆਪਣੀ ਹਿੱਕ ਦੇ ਜੋਰ ਤੇ ਆਪਣੀ ਮਿਹਨਤ ਨਾਲ ਇਸ ਗਾਇਕੀ ਤੇ ਉਹਨਾਂ ਨੇ ਆਪਣਾ ਮਕਾਮ ਬਣਾਇਆ ਤੁਸੀਂ ਉਹਨਾਂ ਦੇ ਨੇੜੇ ਤੇੜੇ ਵੀ ਹੈ ਨਹੀਂ ਤੁਸੀਂ ਉਹਨਾਂ ਦੇ ਪੈਰਾਂ ਦੇ ਨਹੋਂ ਦੇ ਬਰਾਬਰ ਵੀ ਹੈ ਨਹੀਂ ਤੇ ਤੂੰ ਉਹਨਾਂ ਬਾਰੇ ਇਹ ਗੱਲ ਕਰ ਰਿਹਾ ਆ ਵੀ ਉਹਨਾਂ ਦਾ ਨਾਮ ਲੈ ਕੇ ਵੀ ਉਹਨੇ ਉਹਨੇ ਵਾਂਗੂ ਮੈਂ ਸਮਾ ਨਹੀਂ ਖਰਾਬ ਕਰਨਾ ਪਰ ਆਵਾ ਸਮਾ ਦਾ ਤੂੰ ਖਰਾਬ ਕਰ ਰਿਹਾ ਆਪਣਾ ਪਹਿਲਾਂ ਤਾਂ 10-10 ਲੱਖ ਦੇ ਵੀਡੀਓ ਬਣਾਉਣਾ ਤੈਨੂੰ 10 ਲੱਖ ਮੁੜਦਾ ਵੀ ਹੈ ਨਹੀਂ ਠੀਕ ਆ ਟ੍ਰਾਂਟੋ ਚ ਤੂੰ ਰਹਿੰਦਾ ਸੀ ਤੂੰ ਟਰੱਕ ਚਲਾਉਂਦਾ ਸੀ ਜੱਤ ਤੇਰੇ ਚ ਦਮ ਸੀਗਾ ਜੇ ਬਹੁਤ ਵੱਡਾ ਤੂੰ ਆਪਣੇ ਆਪ ਨੂੰ ਜ਼ੈਲਦਾਰ ਸਮਝਦਾ ਤਾਂ ਤੂੰ ਜਿਉਂਦੇ ਜੀ ਉਹਨਾਂ ਨੂੰ ਇਹ ਗੱਲ ਮਖੌਲ ਕਰਦਾ ਫਿਰ ਮੈਂ ਤੈਨੂੰ ਚੈਲੰਜ ਕਰਦਾ ਵੀ ਤੂੰ ਇਹ ਉਹਨਾਂ ਦੇ ਸਾਹਮਣੇ ਗੱਲ ਕਰਦੀ ਉਹ ਇਸ ਦੁਨੀਆ ਤੋਂ ਚਲੇ ਗਏ ਹੁਣ ਤੂੰ ਉਹਨਾਂ ਨੂੰ ਮਜ਼ਾਕ ਕਰਦਾ ਕਿੱਡੀ ਕੁ ਤੇਰੀ ਵੱਡੀ ਬਹਾਦਰੀ ਆ ਕਿੱਡਾ ਕੁ ਤੂੰ ਜੱਟਾਂ ਦਾ ਪੁੱਤ ਹੈ ਤੇ ਮੈਂ ਤੈਨੂੰ ਬਹੁਤ ਤਰੀ ਇੱਜ਼ਤ ਸੀਗੀ ਮੇਰੇ ਮਨ ਦੇ ਵਿੱਚ ਲੇਕਿਨ ਉਸ ਘਟਿਆ ਤੂੰ ਸ਼ਬਦਾਵਲੀ ਦੇ ਕਾਰਨ ਆਪਣੇ ਪਿਓਆਂ ਸਮਾਨ ਇੱਕ ਇਨਸਾਨ ਨੂੰ ਤੂੰ ਨਾਂ ਲੈ ਕੇ ਉਹਨੂੰ ਬੁਲਾ ਰਿਹਾ ਜਿਹੜਾ ਕਿ ਗਾਇਕੀ ਦੇ ਉਸਤਾਦ ਸੀਗੇ ਪੰਜਾਬੀ ਫੋਕ ਗਾਇਕੀ ਦੇ ਇੱਕ ਬੋਲ ਨਹੀਂ ਤੂੰ ਉਹਨਾਂ ਵਰਗਾ ਕਹਿ ਸਕਦਾ ਮੈਂ ਤੈਨੂੰ ਚੈਲੰਜ ਕਰਦਾ ਇੱਕ ਬੋਲ ਉਹਨਾਂ ਵਰਗਾ ਕਹਿ ਕੇ ਦਿਖਾ ਦੇ ਮੈਂ ਕਦੀ ਇਹ ਜੇ ਘਟਿਆ ਬਾਯਾਤ ਮੈਂ ਬੰਦੇ ਦੇ ਮੂੰਹ ਨਹੀਂ ਲੱਗਦਾ ਤੇ ਤੂੰ ਦੁੱਕੀ ਦਾ ਬੰਦਾ ਨਹੀਂ ਗਾਇਕੀ ਦੇ ਲੈਵਲ 'ਚ ਠੀਕ ਹੈ ਤੇ ਤੂੰ ਲੋਕ ਗਾਇਕ ਉਸਤਾਦ ਲੋਕ ਗਾਇਕ ਸ਼ਰੋਮਣੀ ਪੰਜਾਬੀ ਲੋਕ ਗਾਇਕ ਉਹਨਾਂ ਨੂੰ ਤੂੰ ਇਦਾਂ ਬੋਲਦਾ ਪਿਆ ਮੈਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਵੈਸੇ ਫਿੱਟ ਲਾਣ ਦਾ ਤੇਰੇ ਤੇ ਤੇਰੀ ਸੋਚ ਤੇ ਤੇਰੇ ਗਾਣੇ ਜਿੰਨੇ ਕ ਲੋਕਾਂ ਨੇ ਸੁਣੇ ਆ ਨਾ ਉਹਦੇ 'ਚ ਪਤਾ ਲੱਗ ਰਿਹਾ ਤੂੰ ਕਿੰਨੀ ਕੁ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਿਹਾ ਤੇ ਗੋਲੀਆਂ ਗਾਲੀਆਂ ਦੇ ਕੇ ਵੀ ਸਵਾਹ ਆਈਆਂ ਤੇਰੇ ਗਾਣਿਆਂ ਤੋਂ ਸੱਭਿਆਚਾਰ ਨਹੀਂ ਚਲਕਦਾ ਤੇਰੇ ਗਾਣਿਆਂ 'ਚੋਂ ਸ਼ਰੀਲਤਾ ਹੀ ਚਲਕਦੀ ਆ ਮੈਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ